Welcome back on Jiyo Canada और हमारे साथ हमारे आज के खास गेस्ट, पहले भी आपने वीडियो में देखा है और बहुत कुछ नॉलेज भी है इनको, काफ़ी एक्सपीरियंस भी है। तो जानते हैं Canada कंट्री में बच्चों का फ्यूचर क्या है और क्या करें जो बच्चे यहाँ पर परेशान ना हों, और जो 20 घंटे का ये किया है इन्होंने, क्या बच्चे खुश हैं या नहीं। तो हाँ जी सिंह साहब।
ਸਤਿ ਸ੍ਰੀ ਅਕਾਲ ਜੀ, ਮੈਂ ਜਗਮੇਲ ਸਿੰਘ। ਪਹਿਲਾਂ ਵੀ ਆਪਾਂ ਵੀ ਵੀਡੀਓ 'ਚ ਜੋ ਵੀ ਗੱਲਾਂ ਕੀਤੀਆਂ ਨੇ, ਕਿੰਨਿਆਂ ਨੂੰ ਫਾਇਦਾ ਹੋਇਆ ਆ ਪਤਾ ਨਹੀਂ, ਮਹਾਰਾਜ ਜਾਣਦਾ ਕਿੰਨਿਆਂ ਨੂੰ ਫਾਇਦਾ ਹੋਇਆ, ਕਿੰਨਿਆਂ ਨੇ ਫਾਇਦਾ ਲਿਆ। ਅਸੀਂ ਕਹਿੰਦੇ ਹਾਂ ਵੱਧ ਤੋਂ ਵੱਧ ਬੰਦਿਆਂ ਨੂੰ ਫਾਇਦਾ ਹੋਵੇ, ਪਰ ਇਸ ਕਰਕੇ ਸਭ ਤੋਂ ਬੜੀ ਗੱਲ ਤਾਂ ਆਹੀ ਆ, ਇੱਥੇ ਸਾਰੇ ਕਹਿੰਦੇ ਆ ਨਾ, ਨਾ ਆਓ, ਨਾ ਆਓ। ਕਿਉਂ ਨਾ ਆਓ? ਜਦ ਆਪਣਾ ਪ੍ਰਾਲਬਧ ਲਿਖਿਆ ਹੋਇਆ ਹੈ, ਆਪਾਂ ਆਪਣੀ ਕਿਸਮਤ 'ਚ ਲਿਖਿਆ ਹੋਇਆ ਹੈ Canada ਦਾ, ਆਪਣੀ ਜ਼ਿੰਦਗੀ ਇੱਥੇ ਲਿਖੀ ਹੋਈ ਹੈ, ਆਪਣਾ ਫਰਜ਼ ਬਣਦਾ ਹੈ। ਕਿੰਨੇ ਦੁਨੀਆ ਉੱਥੇ ਵੇਟ ਕਰ ਰਹੀ ਹੈ, ਆਪਣੀ ਕਿਸਮਤ ਸੀ ਤਾਂ ਆਪਾਂ ਇੱਥੇ ਆਏ ਹਾਂ। ਬੱਚੇ ਆਉਂਦੇ ਆ, ਚੰਗੀ ਗੱਲ ਹੈ ਆਉਣ, ਪਰ ਆਉਣ ਤੋਂ ਪਹਿਲਾਂ ਕੁਛ ਨਾ ਕੁਛ ਹੁਨਰ ਲੈ ਕੇ ਆਉਣ। ਹੁਣ ਮੈਨੂੰ ਪਿਛਲੀ ਵੀਡੀਓ ਮੈਨੂੰ ਪੁੱਛਿਆ ਗਿਆ ਸੀ ਵੀ ਹੁਨਰ ਦਾ ਟਾਈਮ ਕਿਵੇਂ ਹੋਏਗਾ। ਆਪੇ ਹਿਸਾਬ ਲਾ ਲਓ, ਜੇ ਕਿਸੇ ਦੀ ਪਲੈਨਿੰਗ ਹੁੰਦੀ ਆ ਆਉਣ ਦੀ ਇੱਥੇ, ਘੱਟ ਤੋਂ ਘੱਟ 6-7 ਮਹੀਨੇ ਜਾਂ ਸਾਲ ਤਾਂ ਲੱਗ ਹੀ ਜਾਂਦਾ ਹੈ। ਪੈਸੇ ਇਕੱਠੇ ਕਰਨੇ ਹੈ, ਬੱਚੇ ਦਾ ਆਈਲੈਟਸ ਕਰਨਾ ਹੈ, ਕੋਚਿੰਗ ਲੈਣੀ ਹੈ। ਆਪਾਂ ਉਸ ਦੌਰਾਨ ਆਪਾਂ ਕੁਛ ਨਾ ਕੁਛ ਹੁਨਰ ਆਪਣੇ ਵਿੱਚ ਕਰ ਸਕਦੇ ਹਾਂ। ਮੈਨੂੰ ਪਹਿਲਾਂ ਬੱਚੇ ਮਿਲੇ, ਕਹਿੰਦਾ ਅੰਕਲ ਜੀ ਮੈਂ ਵਾਲ ਕੱਟਣੇ ਸਿੱਖ ਕੇ ਆਇਆ, ਮੈਂ ਵਾਲ ਰੰਗ ਵੀ ਕਰ ਸਕਦਾ ਵਾਂ, ਮੈਂ ਦਾੜ੍ਹੀ ਸੈਟਿੰਗ ਵੀ ਕਰ ਸਕਦਾ ਵਾਂ। ਉਹ ਬੰਦੇ ਕੋਲ ਟਾਈਮ ਹੀ ਨਹੀਂਗਾ, ਇੰਨਾ ਬਿਜ਼ੀ ਹੋਇਆ ਹੋਇਆ ਹੈ। ਕੋਈ ਕਹਿੰਦਾ ਮੈਂ ਗਿਟਾਰ ਸਿੱਖ ਕੇ ਆਇਆ ਵਾਂ, ਕੋਈ ਕਹਿੰਦਾ ਮਕੈਨਿਕ ਦਾ ਕੰਮ ਸਿੱਖ ਕੇ ਆਇਆ ਵਾਂ, ਕਾਰਾਂ ਦਾ ਮਕੈਨਿਕ ਮੈਂ ਕੰਮ ਕਰਦਾ ਵਾਂ, ਕੋਈ ਕਹਿੰਦਾ ਮੈਂ ਟਰੱਕ ਦਾ ਮਕੈਨਿਕ ਵੀ ਕੰਮ ਸਿੱਖ ਕੇ ਆਇਆ ਵਾਂ। ਕਿੰਨੀ ਬੜੀ ਗੱਲ ਹੈ, ਕਿੰਨਾ ਹੁਨਰ ਹੈ, ਉਹਨੂੰ ਕਿੰਨਾ ਚਾਅ ਇੱਥੇ ਆ ਕੇ ਕਹਿੰਦਾ ਅੰਕਲ ਜੀ ਮੇਰੇ ਕੋਲ ਟਾਈਮ ਹੀ ਨਹੀਂਗਾ, ਇੰਨਾ ਮੈਂ ਬਿਜ਼ੀ ਹੋ ਗਿਆ।
Canada ਪੈਸਾ ਆਪਣੀ ਜੇਬ ਵਿੱਚ ਹੈਗਾ ਤੇ Canada ਆਪ ਨੂੰ ਬਹੁਤ ਅੱਛਾ ਲੱਗੇਗਾ।
ਹਾਂ, ਪੈਸਾ ਹੱਥ 'ਚ ਹੈਗਾ ਵਾ, then you can enjoy. ਪੈਸਾ ਹੈ ਨਹੀਂਗਾ, you cannot enjoy. ਇੱਥੇ ਦੇਖਿਆ ਬੱਚੇ ਬਾਪੂ ਤੋਂ ਪੈਸਾ ਲੈ ਕੇ ਆਉਂਦੇ ਆ ਘਰੋਂ, ਉਹ ਸਾਰਾ ਪੈਸਾ ਉਦਾਂ ਹੀ ਖਤਮ ਕਰ ਦਿੰਦੇ ਆ। ਪੈਸਾ, ਮੇਰੀ ਇਨਕਮ ਸ਼ੁਰੂ ਹੋ ਗਈ, ਮੇਰੀ ਮੂੰਗੀ ਮਸਰੀ ਦਾਲ, ਮੇਰੇ ਇਨਕਮ ਮੇਰੀ ਸ਼ੁਰੂ ਹੋ ਗਈ, ਆਪਣੇ ਆਪ ਪਨੀਰ ਆਪਣੇ ਆਪ ਆਏਗਾ, ਆਪਣੇ ਆਪ ਆਏਗਾ। ਸ਼ੁਰੂਆਤ ਆਪਾਂ ਤੋਂ ਦਾਲ ਤੋਂ ਕਰਨੀ ਪਏਗੀ, ਬਾਈ ਸਟੈਪ ਬਾਈ ਸਟੈਪ ਆਪਾਂ ਨੂੰ ਜੇ ਉੱਪਰ ਚੜਾਂਗੇ, ਆਪਾਂ ਨੂੰ ਜ਼ਿੰਦਗੀ ਜੀਣ ਦਾ ਸਵਾਦ ਹੀ ਹੋਰ ਆਏਗਾ, ਜ਼ਿੰਦਗੀ ਜੀਣ ਦਾ ਸਵਾਦ ਆਏਗਾ। ਤੇ ਇਸ ਕਰ
ਇਹ ਬੱਚੇ ਸਾਰੇ ਘਰ ਦੇ ਲਾਡਲੇ ਹੁੰਦੇ ਨੇ, ਉੱਥੇ ਬੱਚਿਆਂ ਦੇ ਨਾਲ ਲਾਡ ਲਡਾਏ ਜਾਂਦੇ ਨੇ ਤੇ ਇਹ ਕੰਮ ਸਿੱਖਦੇ ਨਹੀਂ ਨੇ। ਲੇਕਿਨ ਰਿਕੁਐਸਟ ਸਾਡੀ ਇਹੀ ਹੈ ਕਿ ਕੋਈ ਨਾ ਕੋਈ ਕੰਮ ਆਪ ਜ਼ਰੂਰ ਸਿੱਖ ਕੇ ਆਓ।
ਜ਼ਰੂਰ ਸਿੱਖ ਕੇ ਆਓ। ਅਸੀਂ ਰਿਕੁਐਸਟ ਕਰਦੇ ਹਾਂ। ਸਾਡੇ ਰਿਸ਼ਤੇਦਾਰ 30 ਸਾਲਾਂ ਤੋਂ ਇੱਥੇ ਹੈਗੇ ਆ। ਉਹ ਉਦੋਂ ਪਹਿਲਾਂ ਟਾਈਮ ਹੋਰ ਸੀ, ਕਰੋਨਾ ਕਾਲ ਤੋਂ ਬਾਅਦ ਜੋ ਟਾਈਮ ਆਇਆ ਹੈ ਸਾਰਿਆਂ ਵਾਸਤੇ ਔਖਾ ਹੈ, ਸਾਰਿਆਂ ਵਾਸਤੇ। ਜੌਬ ਦੀ ਸ਼ਾਰਟੇਜ ਹੈਗੀ ਹੈਗੀ ਆ, ਪਰ ਕਿੰਨਿਆਂ ਨੂੰ ਲੇਬਰ ਜੌਬ ਕਿੰਨਿਆਂ ਨੂੰ ਮਿਲੇਗੀ, ਕਿੰਨਿਆਂ ਨੂੰ ਮਿਲ ਸਕਦੀ ਹੈ? ਸਾਰਿਆਂ ਨੂੰ ਪੋਸੀਬਲ ਨਹੀਂ ਨੀਗਾ।
ਆਪਾਂ ਨੂੰ ਇੱਕ ਸਾਈਡ ਆਪਣਾ ਰਾਹ ਹੋਰ ਚੁਣਨਾ ਪਏਗਾ। ਬਰੈਂਪਟਨ ਸਾਰੇ ਜੋ ਜੋ ਵੀ ਦੇਖਦਾ ਹੈ, ਬਰੈਂਪਟਨ ਸੈਟਿੰਗ ਹੋਣ ਦੀ ਸੋਚਦਾ ਹੈ, ਮੈਂ ਬਰੈਂਪਟਨ 'ਚ ਹੀ ਸੈੱਟ ਹੋ ਜਾਂ। ਤਾਂ ਆਪਾਂ ਜੇ 200 ਕਿਲੋਮੀਟਰ ਅੱਗੇ ਚਲੇ ਜਾਈਏ, ਆਪਣਾ ਫਾਇਦਾ ਹੋਏਗਾ, ਆਪਾਂ ਨੂੰ ਬਹੁਤ ਸਕੋਪ ਹੋ ਜਾਏਗਾ ਕੰਮ ਕਰਨ ਦਾ। ਸਕੋਪ ਹੋਣਾ ਬਹੁਤ ਜ਼ਰੂਰੀ।
ਕੀ ਵਜ੍ਹਾ ਹੈ ਕਿ ਬਰੈਂਪਟਨ 'ਚ ਹੀ ਲੋਕ ਜ਼ਿਆਦਾ ਆਉਣਾ ਪਸੰਦ ਕਰਦੇ ਨੇ? ਕਿ ਰਿਸ਼ਤੇਦਾਰ ਜ਼ਿਆਦਾ ਨੇ ਜਾਂ ਆਪਣੀ ਕਮਿਊਨਿਟੀ ਜ਼ਿਆਦਾ ਹੈ ਇੱਥੇ?
ਪੰਜਾਬੀ ਮਾਹੌਲ ਕਰਕੇ ਬੰਦਾ ਕਹਿੰਦਾ ਮੈਨੂੰ ਸੌਖਾ ਹੈ, ਮੇਰੀ ਆਪਣੇ ਚ ਦੇਖਿਆ ਜੇ ਕੋਈ ਝਿਜਕ ਹੁੰਦੀ ਹੈ, ਇੰਗਲਿਸ਼ ਬੋਲਣੀ ਆਉਂਦੀ ਹੈ ਪਰ ਆਪਣੇ ਝਿਜਕ ਹੁੰਦੀ ਹੈ ਵੀ ਮੈਂ ਬੋਲੂੰਗਾ ਤਾਂ ਬੰਦੇ ਨੂੰ ਕਿਵੇਂ ਲੱਗੇਗੀ। ਪਰ ਆਪਾਂ ਜੇ ਆਪਾਂ ਨੂੰ ਕੌਨਫੀਡੈਂਸ ਆ ਗਿਆ, ਆਪਾਂ ਨੂੰ ਅੱਗੇ ਜਾ ਕੇ ਕੌਨਫੀਡੈਂਸ ਹੋਰ ਜ਼ਿਆਦਾ ਵਧੇਗਾ। ਜੇ ਆਪਾਂ ਇੱਥੇ ਪੰਜਾਬੀ 'ਚ ਵੀ ਆਪਾਂ ਅੰਗਰੇਜ਼ੀ ਵਾਂਗੂ ਬੋਲਦੇ ਹਾਂ ਤਾਂ ਉਹ ਜੋ ਆਪਣਾ ਉਹ ਆਨੰਦ ਨਹੀਂ ਆਉਂਦਾ ਹੈਗਾ। ਤੇ ਆਪਾਂ ਜੇ ਅੱਗੇ
ਮਤਲਬ ਇੰਗਲਿਸ਼ ਵੀ ਆਪ ਨੂੰ ਬਹੁਤ ਅੱਛੀ ਤਰ੍ਹਾਂ ਆਉਣੀ ਚਾਹੀਦੀ ਹੈ ਤੇ ਕਈ ਕੰਮ ਤੁਹਾਨੂੰ ਹੋਰ ਮਿਲ ਸਕਦੇ ਨੇ ਇੱਥੇ।
ਹਾਂਜੀ, ਯੈਸ।
ਇਹ ਵੀ ਵਜ੍ਹਾ ਹੈ ਕਿ ਬੱਚੇ ਸਾਡੇ ਇੰਗਲਿਸ਼ ਇੰਨੀ ਅੱਛੀ ਬੋਲਦੇ ਨਹੀਂ ਨੇ, ਝਿਜਕਦੇ ਨੇ।
ਹਾਂ, ਯੈਸ, ਆਹ ਬਹੁਤ ਜ਼ਰੂਰੀ ਹੈ। ਹਾਂ, ਆਹ ਬਹੁਤ ਜ਼ਰੂਰੀ ਹੈ, ਆਪਣੀ ਲੈਂਗੁਏਜ ਪਕੜ ਹੋਣੀ ਜ਼ਰੂਰੀ ਹੈ, ਕਿਉਂਕਿ ਆਪਾਂ ਆਈਲੈਟਸ ਤਾਂ ਆਪਾਂ ਕਰਦੇ ਕਰਦੇ ਹਾਂ, ਆਈਲੈਟਸ ਆਪਾਂ ਕਲੀਅਰ ਕਰਨ ਵਾਸਤੇ ਆਪਾਂ ਨੂੰ ਕਿੰਨਾ ਟਾਈਮ ਲੱਗ ਜਾਂਦਾ ਹੈ। ਤੇ ਇਸ ਕਰਕੇ ਆਪਣੀ ਇੰਗਲਿਸ਼ ਹੋਰ ਇੰਪਰੂਵ ਕਰਨ ਦੀ ਕੋਸ਼ਿਸ਼ ਕਰੋ, ਇੰਗਲਿਸ਼ ਖਬਰਾਂ ਸੁਣੋ, ਇੰਗਲਿਸ਼ ਦੇ ਅਖਬਾਰ ਪੜ੍ਹੋ, ਜਾਂ ਹੋਰ ਬੰਦੇ ਗੋਰਿਆਂ ਨਾਲ ਕਿਸੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੋ, ਵੀ ਤੁਹਾਨੂੰ ਆਪਣੇ ਆਪ ਹੀ ਕੌਨਫੀਡੈਂਸ ਯਕੀਨ ਵਧੇਗਾ ਵਧੇਗਾ। ਔਰ ਸਭ ਤੋਂ ਬੜੀ ਗੱਲ ਇੱਥੇ ਜੋ ਬੱਚੇ ਹੈ, ਬੱਚਿਆਂ ਦਾ ਆਪਣੇ ਪਰਿਵਾਰ ਵਾਸਤੇ ਐਟਮੋਸਫੀਅਰ ਥੋੜ੍ਹਾ ਜਿਹਾ ਫਰਕ ਹੈਗਾ ਵਾ, ਕਿਉਂਕਿ ਕੈਨੇਡੀਅਨ ਬੋਰਨ ਬੱਚੇ ਹੈ, ਉਹ ਜ਼ਿਆਦਾ ਗੌਰ ਨਹੀਂ ਕਰਦੇ ਔਰ ਈਵਨ ਪੇਰੈਂਟਸ ਵੀ ਗੌਰ ਨਹੀਂ ਕਰਦੇ ਵੀ ਇਹਨੇ ਮੇਰੇ ਕੋਲ ਕਿਹੜਾ ਰਹਿਣਾ ਵਾ, ਇਹਨੇ ਆਪਣੀ ਜ਼ਿੰਦਗੀ ਅੱਗੇ ਅੱਗੇ ਬਿਤਾਉਣੀ ਹੈ, ਅਲੱਗ ਬਿਤਾਉਣੀ ਹੈ। ਪਰ ਮੈਂ ਉਹਨੂੰ ਜੇ ਆਪਣੇ ਧਾਰਮਿਕ ਰਿਲੀਜਨ ਦੇ ਮੁਤਾਬਿਕ ਉਹਨੂੰ ਮੈਂ ਢਾਲਣ ਦੀ ਕੋਸ਼ਿਸ਼ ਕਰੂੰਗਾ ਤਾਂ ਉਹ ਮੈਨੂੰ ਵਿਸ਼ਵਾਸ ਹੈ ਉਹਨੂੰ ਇੰਨਾ ਨੁਕਸਾਨ ਨਹੀਂ ਹੋਏਗਾ, ਨਹੀਂ ਤਾਂ ਬਾਅਦ ਚ ਪਛਤਾਣਾ ਪੈ ਜੇ ਤਾਂ ਬਹੁਤ ਔਖਾ ਹੋ ਜਾਏਗਾ। ਕਿਉਂਕਿ
ਸਾਡਾ ਔਰ ਇਹਨਾਂ ਦਾ ਕਲਚਰ ਬਹੁਤ ਜ਼ਮੀਨ ਆਸਮਾਨ ਦਾ ਫਰਕ ਹੈ।
ਜ਼ਮੀਨ ਆਸਮਾਨ ਕੈਨੇਡੀਅਨ ਬੋਰਨ ਬੱਚੇ ਕਹਿੰਦੇ ਨਹੀਂ ਅਸੀਂ ਇੰਡੀਆ ਜਾਣਾ ਵਾ, ਉਹ ਚਾਹੁੰਦੇ ਹੀ ਨਹੀਂ ਗੇ ਹੈਂ। ਤੇ ਇਸ ਕਰਕੇ ਆਪਾਂ ਬੱਚਿਆਂ ਨੂੰ ਕੰਟਰੋਲ ਕਰ ਲਈਏ, ਆਪਾਂ ਉਹਨਾਂ ਨੂੰ ਥੋੜ੍ਹਾ ਜਿਹਾ ਆਪਣਾ ਵਿਸ਼ਵਾਸ ਲੈ ਕੇ ਆਈਏ ਵੀ ਅਸੀਂ ਜੋ ਹੈਗੇ ਤੁਹਾਡੇ ਵਾਸਤੇ ਆ, ਤੁਸੀਂ ਸਾਡੇ ਵਾਸਤੇ, ਅਸੀਂ ਤੁਹਾਡੇ ਵਾਸਤੇ ਆ। ਤੇ ਗਿਵ ਐਂਡ ਟੇਕ ਬਿਜ਼ਨਸ 'ਚ ਬੱਚੇ ਬਹੁਤ ਚੰਗੇ ਆਪਣੇ ਲਾਈਨ 'ਚ ਆ ਜਾਣਗੇ, ਆਪਾਂ ਨੂੰ ਬਹੁਤ ਫਾਇਦਾ ਹੋਏਗਾ, ਆਪਾਂ ਨੂੰ ਇਹਦਾ ਪਛਤਾਵਾ ਵੀ ਨਹੀਂ ਹੋਏਗਾ, ਕਿਉਂਕਿ ਬਾਅਦ 'ਚ ਪਛਤਾਉਣ ਦਾ ਕੀ ਫਾਇਦਾ ਜੇ ਮੈਂ ਸ਼ੁਰੂਆਤ ਹੀ ਇੱਥੋਂ ਸ਼ੁਰੂ ਕਰਤੀ ਵੀ ਮੇਰਾ ਬੱਚਾ ਹੈ, ਚਾਹੇ ਕੈਨੇਡੀਅਨ ਬੋਰਨ ਹੈ ਚਾਹੇ ਇੰਡੀਅਨ ਬੋਰਨ ਹੈ, ਇੱਥੇ ਆ ਕੇ ਇਹਨੇ ਮਾਹੌਲ ਚੇਂਜ ਹੋਣਾ ਹੀ ਹੋਣਾ ਹੈ। ਮੈਂ ਉਹਨੂੰ ਜੇ ਧਾਰਮਿਕ ਪਾਠ ਕਰਨਾ ਸਿਖਾ ਦਾਂ ਜਾਂ ਵਾਹਿਗੁਰੂ ਵਾਹਿਗੁਰੂ ਕਰਨਾ ਸਿਖਾ ਦਾਂ, ਉਹ ਆਪਣੇ ਆਪ ਉਹਦਾ ਲਾਈਨ 'ਚ ਆਪਣੇ ਆਪ ਹੌਲੀ ਹੌਲੀ ਚੇਂਜ ਹੋ ਜਾਏਗੀ।
ਮਤਲਬ ਆਪਣਾ ਇੰਡੀਅਨ ਕਲਚਰ ਅਸੀਂ ਇਹਨੂੰ ਜ਼ਰੂਰ ਸਿਖਾਉਣਾ ਚਾਹੀਦਾ ਬੱਚੇ।
ਪ੍ਰੈਕਟੀਕਲ ਬੱਚੇ ਹੈ, ਜ਼ਰੂਰ ਸਿਖਾਓ ਉਹਨੂੰ, ਐਟਲੀਸਟ ਸਾਲ 2 ਸਾਲ ਬਾਅਦ ਇੱਕ ਵਾਰੀ ਉਹਨੂੰ ਪੰਜਾਬ ਜ਼ਰੂਰ ਲੈ ਕੇ ਜਾਓ ਵੀ ਆਹ ਮੇਰਾ ਪੰਜਾਬ ਹੈ, ਤੁਹਾਡਾ ਪੰਜਾਬ ਹੈ, ਇੱਥੋਂ ਹੀ ਆਪਾਂ ਉੱਠ ਕੇ ਇੱਥੇ ਆਏ ਹਾਂ। ਤੇ ਇਸ ਕਰਕੇ ਬੱਚੇ ਨੂੰ ਵੀ ਲੱਗੇ ਵੀ ਮੇਰਾ ਪੰਜਾਬ ਹੈ, ਤਾਂ ਇਸ ਕਰਕੇ ਬਹੁਤ ਫਾਇਦਾ ਹੋਏਗਾ। ਬਾਕੀ ਇਸ ਤੋਂ ਜੋ ਗੌਰਮੈਂਟ ਨੇ ਕੀਤਾ ਹੈ, 20 ਘੰਟੇ ਦੀ ਜੋਬ ਵਾਸਤੇ ਕੀਤਾ ਹੈ, ਬਹੁਤ ਬੜਾ ਕੰਮ ਕੀਤਾ ਹੈ, ਕਿੰਨਿਆਂ ਨੂੰ ਫਾਇਦਾ ਹੋ ਰਿਹਾ ਹੈ, ਪਰ ਫਾਇਦਾ ਕਿਹਨੂੰ ਹੋ ਰਿਹਾ ਜਿਹਨੂੰ ਲੋੜ ਹੈ, ਲੋੜ ਹੈ।
ਕਈਆਂ ਨੂੰ ਨੁਕਸਾਨ ਵੀ ਹੋ ਰਿਹਾ, ਕਈਆਂ ਨੂੰ ਨੁਕਸਾਨ ਵੀ ਹੋ ਰਿਹਾ।
ਹਾਂ ਹੈ, ਉਹ ਤਾਂ ਹੋ ਹੀ ਰਿਹਾ ਹੈ, ਨੁਕਸਾਨ ਤਾਂ ਹੋਏਗਾ ਹੀ, ਜੋ 40 ਘੰਟੇ ਕੰਮ ਕਰ ਰਿਹਾ ਸੀ ਉਹਨੂੰ 20 ਘੰਟੇ ਕੰਮ ਮਿਲੇਗਾ, ਉਹਨੂੰ ਨੁਕਸਾਨ ਤਾਂ ਉਹਨੂੰ ਹੋਏਗਾ ਹੀ। ਪਰ ਆਪਾਂ ਕਿਉਂ ਨਾ ਸੋਚੀਏ, ਜਿਵੇਂ ਗੁਰੂ ਦਾ ਲੰਗਰ ਚੱਲ ਰਿਹਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਮੰਗਾਂਗੇ ਤਾਂ ਆਪਣਾ ਭਲਾ ਵੀ ਹੋਏਗਾ ਹੋਏਗਾ। ਆਪਾਂ ਨੂੰ ਇੱਥੇ ਜ਼ਿੰਦਗੀ ਜੀਣ ਦਾ ਸਵਾਦ ਹੀ ਹੋਰ ਆਏਗਾ। ਆਪਾਂ ਸਾਰੇ ਕਹਿੰਦੇ ਆ ਇੱਥੇ ਜਿੰਨਾ ਇੰਜੋਏ ਕਰ ਸਕਦੇ ਆ ਕਰੋ। ਇੱਕ ਮੈਨੂੰ ਪੜ੍ਹਿਆ ਲਿਖਿਆ ਆਪਣੀ ਗੱਲ ਹੋ ਰਹੀ ਸੀ, ਉਹ ਕਹਿ ਰਿਹਾ Canada is a land of opportunities. ਇੰਨੀਆਂ ਓਪਰਚੁਨਿਟੀਆਂ ਨੇ, ਆਪਾਂ ਆਪਣੇ ਡਿਪੈਂਡ ਕਰਦਾ ਕਿਹੜੀ ਓਪਰਚੁਨਿਟੀ ਆਪਾਂ ਨੂੰ ਪਕੜ ਕਰਦੇ ਆ। ਪਕੜ ਕਰਾਂਗੇ ਤਾਂ ਓਪਰਚੁਨਿਟੀ ਆਪਣੇ ਪੈਰ ਚੁੰਮੂਗੀ ਔਰ ਫਾਇਦਾ ਹੋਏਗਾ ਹੀ ਹੋਏਗਾ। ਇੰਨੀਆਂ ਤਰੱਕੀਆਂ ਮਿਲਦੀਆਂ ਨੇ, ਇੰਨਾ ਫਾਇਦਾ ਹੁੰਦਾ ਹੈ, ਪਰ ਪ੍ਰੋਵਾਈਡਡ ਆਪਾਂ ਇਹਨੂੰ ਸਮਝੀਏ ਵੀ ਆਪਾਂ ਕੀ ਕੰਮ ਕਰਨ ਆਏ ਆ, ਕੀ ਕਰਨਾ ਚਾਹੀਦਾ ਹੈ, ਬਹੁਤ ਜ਼ਰੂਰੀ ਹੈ।
ਹਾਂ, ਸਕਿੱਲ ਜ਼ਰੂਰ ਹੋਵੇ।
ਇਹ ਸਿੰਸੀਅਰਟੀ, ਪੰਕਚੁਅਲਿਟੀ ਆ ਦੋ ਹਥਿਆਰ ਹੈ ਬੰਦੇ ਨੂੰ ਉੱਪਰ ਲੈ ਜਾਣ ਵਾਸਤੇ। ਇੱਥੇ ਸਿੰਸੀਅਰਟੀ ਹੋਵੇ ਤਾਂ 100% ਹੋਵੇ, ਪੰਕਚੁਅਲਿਟੀ ਹੋਵੇ ਤਾਂ ਆਪਣੇ ਆਪ ਹੋਵੇ। ਸਭ ਤੋਂ ਵੱਡੀ ਚੀਜ਼ ਆਪਣੇ ਤੇ ਕੌਨਫੀਡੈਂਸ ਬਹੁਤ ਜ਼ਰੂਰੀ ਹੈ, ਜੋ ਮੈਂ ਕਰ ਸਕਦਾ ਹਾਂ ਹੋਰ ਕੋਈ ਨਹੀਂ ਕਰ ਸਕਦਾ। ਜੇ ਆਪਾਂ ਨੂੰ ਆਹ ਕੌਨਫੀਡੈਂਸ ਆ ਗਿਆ, ਆਪਾਂ ਆਪਣੇ ਆਪ ਨੂੰ ਪਛਾਣ ਲਿਆ, then you can enjoy in this very good country. ਤੋ ਅਸੀਂ ਵੀ ਇੰਜੋਏ ਕਰ ਰਹੇ ਹਾਂ, ਤੁਸੀਂ ਵੀ ਸੋਨਾ ਸੋਚਿਆ, ਤੁਸੀਂ ਵੀ ਇੰਜੋਏ ਕਰੋ। ਤੋ ਇਸ ਕਾ ਵਾਹਿਗੁਰੂ ਜੀ ਕਾ ਖਾਲਸਾ,
ਮਤਲਬ ਨੈਗੇਟਿਵ ਲੋਕਾਂ ਕੋਲੋਂ ਦੂਰ ਰਹੋ। Thank you so much ਜੀ ਸਾਡੇ ਨਾਲ ਗੱਲ ਕਰਨ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।